ਸਮਾਂ ਬੜਾ ਬਲਵਾਨ ਆ, ਰਾਜੇ ਰਾਣੀਆਂ ਤੋਂ ਭੀਖ ਮੰਗਾ ਦਿੰਦਾ। ਇਹ ਗੱਲ ਤਾਂ ਤੁਹਾਨੂੰ ਸਮਝ ਲੱਗ ਹੀ ਗਈ ਹੋਣੀ ਆ ਕਿ ਇਹ ਗੱਲ ਕਿਸ ਤੇ ਕੀਤੀ ਆ। ਗਨੀਵ ਕੌਰ ਮਜੀਠੀਆ, ਜਿਹੜੀ ਕਿ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ। ਬਿਕਰਮਜੀਤ ਮਜੀਠੀਆ, ਜੋ ਕਿ ਅੱਜ ਦੇ ਸਮੇਂ ਜੇਲ੍ਹ ਦੇ ਵਿੱਚ ਹੈ, ਜਿਸ ਨੇ ਵੀ 2007 ਤੋਂ ਲੈ ਕੇ 2017 ਤੱਕ ਮਾਝੇ ਦਾ ਬਿਕਰਮਜੀਤ ਮਜੀਠੀਏ ਦਾ ਸਮਾਂ ਦੇਖਿਆ, ਜਿਸ ਨੂੰ ਪੁੱਛੇ ਬਿਨਾਂ ਪੱਤਾ ਨਹੀਂ ਸੀ ਝੂਲਦਾ, ਉਸ ਨੂੰ ਪੁੱਛੇ ਬਿਨਾਂ ਡਿਪਟੀ ਨਹੀਂ ਸੀ ਲੱਗਦਾ, ਉਸ ਨੂੰ ਪੁੱਛੇ ਬਿਨਾਂ SHO ਨਹੀਂ ਸੀ ਲੱਗਦਾ, ਤੇ ਅੱਜ ਉਹ ਮੁਹਤਾਜ ਆ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈਣ ਨੂੰ। ਸਾਰੇ ਜਾਣਦੇ ਆ ਕਿ 2007 ਤੋਂ ਲੈ ਕੇ 2017 ਤੱਕ ਅਕਾਲੀ ਦਲ ਦੀ ਸਰਕਾਰ ਰਹੀ ਤੇ ਅਕਾਲੀ ਦਲ ਨੇ ਬਿਕਰਮਜੀਤ ਮਜੀਠੀਏ ਨੂੰ ਸਾਰੀਆਂ ਤਾਕਤਾਂ ਦਿੱਤੀਆਂ ਸਨ। ਆਪਾਂ ਸਾਰੇ ਇਹ ਗੱਲ ਜਾਣਦੇ ਆ, ਆਪਾਂ ਸਾਰਿਆਂ ਨੇ ਸਾਰਾ ਕੁਝ ਵੇਖਿਆ। ਭਾਵੇਂ ਜਿਹੜੀ ਅੱਜ ਦੀ ਪੀੜ੍ਹੀ ਆ, ਉਹ ਇਸ ਗੱਲ ਤੋਂ ਅਣਜਾਣ ਆ ਕਿ 2007 ਤੋਂ ਲੈ ਕੇ 2017 ਤੱਕ ਕਿਸ ਤਰ੍ਹਾਂ ਬਿਕਰਮਜੀਤ ਮਜੀਠੀਏ ਨੇ ਸਾਰੇ ਮਾਝੇ ਦੇ ਵਿੱਚ ਰਾਜ ਕੀਤਾ। ਤੁਹਾਨੂੰ ਦੱਸ ਦਿੰਨੇ ਆ ਕਿ ਜਿਹੜੇ ਬਿਕਰਮਜੀਤ ਮਜੀਠੀਏ ਤੋਂ 20-20 ਸਾਲ ਵੱਡੇ ਸੀ, ਜਿਹੜੇ ਪੁਰਾਣੇ ਪਾਰਟੀ ਦੇ ਵਰਕਰ ਸੀ, ਉਹ ਵੀ ਮਜੀਠੀਏ ਦੇ ਪੈਰੀਂ ਹੱਥ ਲਾਉਂਦੇ ਸਨ। ਪ੍ਰਕਾਸ਼ ਸਿੰਘ ਬਾਦਲ, ਉਸਨੇ ਤਾਂ ਆਪਣੇ ਰਾਜ ਵਿੱਚ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਿਸ ਤਰ੍ਹਾਂ ਸੁਖਬੀਰ ਬਾਦਲ ਨੇ ਬਿਕਰਮਜੀਤ ਮਜੀਠੀਏ ਨੂੰ ਇੰਨੀਆਂ ਤਾਕਤਾਂ ਦਿੱਤੀਆਂ, ਆਉਣ ਵਾਲਾ ਸਮਾਂ ਅਕਾਲੀ ਦਲ ਦੇ ਲਈ ਬਹੁਤ ਹੀ ਘਾਤਕ ਸਿੱਧ ਹੋ ਸਕਦਾ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਲੋਕਾਂ ਨੇ 2017 ਵਿੱਚ ਅਕਾਲੀ ਦਲ ਦਾ ਕੀ ਹਾਲ ਕੀਤਾ ਸੀ, ਪਰ 2022 ਦੇ ਵਿੱਚ ਤਾਂ ਇਹਨਾਂ ਦਾ ਬੁਰਾ ਹਾਲ ਹੀ ਹੋ ਗਿਆ। ਜੋ ਅਕਾਲੀ ਦਲ ਦੇ ਪੁਰਾਣੇ ਵਰਕਰ ਸੀ, ਜਿਨ੍ਹਾਂ ਦੀਆਂ ਪੱਕੀਆਂ ਸੀਟਾਂ ਸੀ, ਉਹਨਾਂ ਦਾ ਵੀ ਆਪਣੇ ਇਲਾਕੇ ਵਿੱਚ ਕੋਈ ਨਾਂ ਨਹੀਂ ਰਿਹਾ, ਉਹ ਵੀ ਸਾਰੇ ਆਪਣੀਆਂ ਸੀਟਾਂ ਹਾਰ ਗਏ ਸੀ। ਤੇ ਅੱਜ ਦੇ ਸਮੇਂ ਤਾਂ ਇਹ ਹਾਲ ਹੋਇਆ ਪਿਆ ਕਿ ਸਭ ਨੂੰ ਲੱਗਦਾ ਕਿ ਹੁਣ ਬੜਾ ਹੀ ਮੁਸ਼ਕਲ ਆ ਅਕਾਲੀ ਦਲ ਦਾ ਵਾਪਸੀ ਕਰਨਾ। ਬੀਬਾ ਗਨੀਵ ਕੌਰ ਮਜੀਠੀਆ, ਜੋ ਕਿ ਇੱਕ ਚੰਗੇ ਪਰਿਵਾਰ ਚੋਂ ਆ, ਇੱਕ ਪੜ੍ਹੇ ਲਿਖੇ ਆ, ਉਹਨਾਂ ਨੇ ਵੀ ਕਦੇ ਇਹ ਨਹੀਂ ਸੋਚਿਆ ਸੀ ਕਿ ਆਉਣ ਵਾਲੇ ਦਿਨਾਂ ਵਿੱਚ ਜਦੋਂ ਉਹਨਾਂ ਦੀ ਸਰਕਾਰ ਚਲੀ ਜਾਵੇਗੀ ਤਾਂ ਉਹਨਾਂ ਦਾ ਅੱਗੇ ਇਹ ਹਾਲ ਹੋਵੇਗਾ। 2017 ਤੋਂ 2022 ਤੱਕ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੀ ਸਰਕਾਰ ਰਹੀ, ਪਰ ਕਾਂਗਰਸੀ ਪਿੱਟ ਪਿੱਟ ਮਰ ਗਏ ਕਿ ਕੈਪਟਨ ਸਾਹਿਬ, ਮਜੀਠੀਏ ਦਾ ਕੁਛ ਕਰੋ, ਲੋਕਾਂ ਨੂੰ ਅੱਗੇ ਕੀ ਜਵਾਬ ਦੇਵਾਂਗੇ, ਲੋਕਾਂ ਨੂੰ ਅੱਗੇ ਜਵਾਬ ਦੇਣਾ ਔਖਾ ਹੋ ਜਾਣਾ। ਪਰ ਕੈਪਟਨ ਅਮਰਿੰਦਰ ਸਿੰਘ ਨੇ ਆਖ ਦਿੱਤਾ ਸੀ ਕਿ ਮਜੀਠੀਆ ਉਹਨਾਂ ਦੇ ਦੋਸਤ ਦਾ ਬੇਟਾ, ਉਹ ਕਿਸ ਤਰ੍ਹਾਂ ਆਪਣੇ ਦੋਸਤ ਦੇ ਬੇਟੇ ਤੇ ਕਾਰਵਾਈ ਕਰ ਦੇਣ। ਪਰ ਬਾਅਦ ਦੇ ਵਿੱਚ ਉਹਨਾਂ ਨੂੰ ਆਪਣੀ ਗੱਦੀ ਗਵਾ ਕੇ ਇਸ ਚੀਜ਼ ਦੀ ਭਰਪਾਈ ਕਰਨੀ ਪਈ ਸੀ। ਪੰਜਾਬ ਦੇ ਲੋਕਾਂ ਨੇ ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ, ਤੇ ਪ੍ਰਕਾਸ਼ ਸਿੰਘ ਬਾਦਲ ਵਰਗੇ ਵੱਡੇ ਵੱਡੇ ਲੀਡਰਾਂ ਨੂੰ ਹਰਾ ਕੇ ਪੰਜਾਬ ਦੀ ਗੱਦੀ ਭਗਵੰਤ ਸਿੰਘ ਮਾਨ ਦੇ ਹੱਥ ਦੇ ਦਿੱਤੀ। ਲੋਕਾਂ ਨੂੰ ਆਸ ਸੀ ਕਿ ਜਿਹੜਾ ਗਲਤ ਹੋਵੇਗਾ ਉਸ ਦੇ ਉੱਪਰ ਕਾਰਵਾਈ ਹੋਵੇ, ਪਰ ਭਗਵੰਤ ਮਾਨ ਨੇ 3 ਸਾਲਾਂ ਬਾਅਦ ਬਿਕਰਮਜੀਤ ਮਜੀਠੀਏ ਤੇ ਪਰਚਾ ਕਰ ਦਿੱਤਾ ਤੇ ਉਸ ਨੂੰ ਅੰਦਰ ਕਰਵਾ ਦਿੱਤਾ। ਬੀਬਾ ਗਨੀਵ ਕੌਰ ਮਜੀਠੀਆ, ਜਿਨ੍ਹਾਂ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਸੀ ਝੂਲਦਾ, ਅੱਜ ਉਹਨਾਂ ਨੂੰ ਵੀ ਤੱਪੜਾਂ ਤੇ ਬੈਠਣ ਲਈ ਮਜਬੂਰ ਕਰ ਦਿੱਤਾ। ਬੀਬਾ ਗਨੀਵ ਕੌਰ ਮਜੀਠੀਆ ਨੇ ਵਿਜੀਲੈਂਸ ਦੇ ਖਿਲਾਫ ਧਰਨਾ ਦਿੱਤਾ ਕਿ ਉਹ ਪੱਕੇ ਐਮਐਲਏ ਨੇ ਮਜੀਠਾ ਤੋਂ, ਕਿ ਉਹਨਾਂ ਨੂੰ ਬਿਨਾਂ ਪੁੱਛੇ ਉਹਨਾਂ ਦੇ ਆਪਣੇ ਹੀ ਦਫ਼ਤਰ ਨਹੀਂ ਜਾਣ ਦਿੱਤਾ ਜਾਂਦਾ। ਬੀਬਾ ਗਨੀਵ ਕੌਰ ਮਜੀਠੀਆ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਣਾ ਕਿ ਉਹ ਇਕੱਲੇ ਇਹ ਲੜਾਈ ਲੜਨਗੇ। ਇਸ ਲਈ ਸਿਆਣੇ ਲੋਕ ਆਖਦੇ ਆ ਕਿ ਜਦੋਂ ਤਾਕਤ ਆਉਂਦੀ ਆ ਤਾਂ ਤਾਕਤ ਦੇ ਵਿੱਚ ਗਲਤੀਆਂ ਹੋ ਜਾਂਦੀਆਂ, ਪਰ ਉਸ ਨੂੰ ਸਵੀਕਾਰ ਕਰ ਲੈਣਾ ਚਾਹੀਦਾ। ਜਦੋਂ ਤਾਕਤ ਆਉਂਦੀ ਆ, ਲੋਕਾਂ ਨਾਲ ਪਿਆਰ ਮੁਹੱਬਤ ਕਰਨਾ ਚਾਹੀਦਾ। ਜਦੋਂ ਤਾਕਤ ਆਉਂਦੀ ਆ, ਲੋਕਾਂ ਪ੍ਰਤੀ ਨਿਮਰਤਾ ਰੱਖਣੀ ਚਾਹੀਦੀ ਹੈ। ਜਦੋਂ ਤਾਕਤ ਆਉਂਦੀ ਹੈ, ਉਦੋਂ ਠੰਡੇ ਸੁਭਾਅ ਵਾਲੇ ਬਣ ਜਾਣਾ ਚਾਹੀਦਾ, ਤਾਂ ਜੋ ਲੋਕ ਅੱਗੇ ਉਹਨਾਂ ਦਾ ਸਾਥ ਦੇਣ। ਪਰ ਅੱਜ ਜਦੋਂ ਬਿਕਰਮਜੀਤ ਮਜੀਠੀਆ ਜੇਲ੍ਹ ਦੇ ਵਿੱਚ ਆ ਤਾਂ ਕੋਈ ਉਹਨਾਂ ਦੀ ਸਾਰ ਪੁੱਛਣ ਵਾਲਾ ਨਹੀਂ ਹੈ। ਜਿਹੜੇ ਬਿਕਰਮਜੀਤ ਮਜੀਠੀਆ ਦੇ ਦੋਸਤ ਆ, ਉਹ ਸਾਰੇ ਹੀ ਦੇਸ਼ ਛੱਡ ਕੇ ਬਾਹਰ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਵਿਜੀਲੈਂਸ ਵੱਲੋਂ ਅਗਲਾ ਨੰਬਰ ਕਿਤੇ ਉਹਨਾਂ ਦਾ ਨਾ ਹੋਵੇ। ਹੁਣ ਅੱਗੇ ਦੇਖਣਾ ਹੋਵੇਗਾ ਕਿ ਪੰਜਾਬ ਦੀ ਸਿਆਸਤ ਅਗਲੇ ਦਿਨਾਂ ਵਿੱਚ ਕੀ ਰੰਗ ਲਿਆਉਂਦੀ ਹੈ।